ਆ ਲੱਗ ਗਿਆ, ਆ ਲੱਗ ਗਿਆ, ਮੇਲਾ ਫੱਬ ਗਿਆ। ਇੱਕ ਪਾਸੇ ਢੀਲਾ ਜਾਲੀ, ਸ਼ੀਲੂ ਸ਼ੀਲੂ ਸ਼ੀਲੂ, ਕਮਾਲਪੁਰ ਚ ਸ਼ੀਲੂ ਆ ਗਿਆ।
ਪਈ ਹੋਈ ਕਬੱਡੀ, ਇਧਰ ਦੇਖਿਓ ਸਰਪੰਚ ਸਾਹਿਬ, ਇਹਨੂੰ ਐਂਗਰੀ ਵਰਲਡ ਕਹਿੰਦੇ ਆ, ਇਹਨੂੰ ਹਰੀਕੇ ਵਾਲਾ ਵਿੱਕੀ ਵਿੱਕੀ।
ਰਵੀ ਕੈਮਰੇ ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ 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 ਬੱਲੇ, ਮੇਲਾ ਕਮਾਲਪੁਰੇ ਦਾ।
ਬੱਬਰ ਬੱਬਰ ਬੱਬਰ, ਅਮਨ ਅਮਨ ਪਿਆਰੇ ਵਾਲਾ ਉੜਦੀ ਧੂੜ ਭਾਈ ਤਾੜੀ ਲੱਗਦਾ ਜਹਾਬਾ ਜੱਟ ਫੇਰ ਕਬੱਡੀ ਦਾ ਸਵਾਦ ਲੁੱਟੇ। ਇੱਕ ਕਬੱਡੀ ਪੈ ਗਈ।
ਬਰਸਾਲਪੁਰ ਦੇ ਦਿਉਰੇ ਦੀ ਟੱਕਰ ਆ, ਢੀਲਾ ਜਾਣ ਦੀ ਕਬੱਡੀ ਪਾ ਰਿਹਾ ਹੈ। ਮੁਰਲੀ ਗਲੀ ਤੇ ਕਹਿੰਦੇ ਅਮਨ ਦਿਉਰੇ ਦੀਆਂ ਗੱਲਾਂ ਨੇ, ਨਾਲ ਮਨੀਸ਼ ਹੈ। ਆ ਲੱਗ ਗਿਆ, ਆ ਲੱਗ ਗਿਆ, ਮੇਲਾ ਫੱਬ ਗਿਆ। ਇੱਕ ਪਾਸੇ ਢੀਲਾ ਜਾਲੀ, ਸ਼ੀਲੂ ਸ਼ੀਲੂ ਸ਼ੀਲੂ, ਕਮਾਲਪੁਰ ਚ ਸ਼ੀਲੂ ਆ ਗਿਆ ਤੇ ਮੁੰਡਾ ਸਿਰਾ ਲਾ ਗਿਆ। ਐਨ ਕਹਿੰਦੇ ਗੱਲਾਂ ਟਿਕਾਣੇ ਨੇ ਗਾਣ ਵਾਲਿਆ, ਅੱਜ ਨਾਨਕਿਆਂ ਦਾ ਪਿੰਡ ਆ, ਕਰਦੇ ਮੁੰਡੇ ਦੀਆਂ ਸਿਫਤਾਂ ਆ ਵੀ ਦੁਨੀਆ ਦਾ।
ਰਵੀ ਦਿਉਰੇ ਵਾਲਾ ਕਬੱਡੀ ਪਾਉਣ ਦੇ ਲਈ ਫੇਰ ਖੇਡ ਮੈਦਾਨ ਦੇ ਵਿੱਚ ਅੱਗੇ ਵੱਲ ਵਧਦਾ ਹੋਇਆ। ਅਮਨ ਹੰਸਰਾ ਸਾਡਾ ਭਰਾ ਆਸਟ੍ਰੇਲੀਆ ਨਾਲ ਜੁੜਿਆ ਬੈਠਾ। ਔਰ ਰਵੀ ਦਿਉਰੇ ਦੀ ਕਬੱਡੀ, ਔਰ ਰਵੀ ਦੀ ਕਬੱਡੀ, ਰਵੀ ਡੱਕਣਾ ਕਿਹੜਾ ਸੌਖਾ,
ਰਵੀ ਡੱਕਣਾ ਕਿਹੜਾ ਸੌਖਾ ਹੈ। ਸਾਡੇ ਸਰਦਾਰ ਜੀਵਨ ਸਿੰਘ ਜੀ ਮੈਂਬਰ ਬਲਾਕ ਸੰਮਤੀ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਉਧਰ ਡੀਐਸਪੀ ਸਰਦਾਰ ਹਰਜਿੰਦਰ ਸਿੰਘ ਜੀ ਆਪ ਸਤਿਕਾਰ ਦੇ ਯੋਗ ਸਰਦਾਰ ਕੁਲਵੰਤ ਸਿੰਘ ਦਾ ਧੰਨਵਾਦ ਹੈ। ਐਸਐਚਓ ਸਰਦਾਰ ਕੁਲਵੰਤ ਸਿੰਘ ਜੀ ਗਰੇਵਾਲ ਸਾਹਿਬ, ਆਓ ਸਾਹਮਣੇ ਆ, ਬਚਿਓ ਬਚਿਓ ਬਚਿਓ। ਰਵੀ ਤੇ ਕਹਿੰਦੇ ਅਮਨ ਦਿਉਰਾ ਦੋ ਟਾਪਰ ਨੇ। ਆ ਪੂਰੀਆਂ ਸੀਸਰ ਕੰਪੈਨਾਂ ਦਿੱਤੀ ਬੈਠਾ ਮੇਰੇ ਮਿੱਤਰੋ, ਤੇ ਸ਼ੀਲੂ ਹਰਿਆਣੇ ਵਾਲਾ ਕਹਿੰਦੇ ਬਾਈ ਟਰੈਕਟਰ ਜਿੱਤ ਕੇ ਵੱਡੇ ਰਿਕਾਰਡ ਨੇ। ਅੱਜ ਤੇਈਵਾਂ ਟਰੈਕਟਰ ਹੋਊਗਾ, ਪਰ ਗੱਲਾਂ ਕਿੱਧਰ ਨੂੰ ਜਾਣਗੀਆਂ। ਆ ਪੂਰੀਆ ਸੀਸਰ ਵਿੱਕੀ ਹਰੀਕੇ ਵਾਲਾ ਖੇਡਿਆ ਇੰਦਰਜੀਤ ਰੂਮੀ ਦੀ ਟੀਮ ਦੇ ਲਈ ਮੇਰੇ ਮਿੱਤਰੋ, ਵੱਡਾ ਭਾਈ ਪੁੱਜਿਆ ਹੋਇਆ ਹੈ ਚੈਣਾ ਸਿੱਧਵਾਂ ਵੀ ਆਏ ਹੋਏ ਨੇ। ਆਹ ਦੇਖੋ ਪੈਂਦੀ ਰੇਡ, ਆਹ ਬੱਲੇ ਭੇਲੂ ਬਰਸਾਨਪੁਰੀਆ ਦੇ ਪੂਰੀਆ ਸੀਸਰ
ਸੀਸਰ ਵਾਲਾ ਗੋਪੀ ਖੁਸ਼, ਆਓ ਹੰਸਰਾ ਸਾਹਿਬ ਸਰਪੰਚ ਸਾਹਿਬ ਖੁਸ਼ ਨੇ। ਆਓ ਕਬੱਡੀ ਫੇਰ ਪੈ ਗਈ ਹੈ। ਪੂਰੀਆ ਪਿਛਲੇ ਸਾਲ ਦਾ ਇਸੇ ਕਬੱਡੀ ਕੱਪ ਦਾ ਟਰੈਕਟਰ ਦਾ ਜੇਤੂ ਆ। ਆਹ ਦੇਖਿਓ ਦੁਨੀਆ ਰੋਸ਼ਨੀ ਆ, ਬਾਈ ਸੈਕਿੰਡ ਇੱਕੀ ਸੈਕਿੰਡ ਨਿਕਲ ਗਏ। ਆਹ ਦੇਖੋ ਕਬੱਡੀ ਇੱਕ ਪਾਸੇ ਆਹ ਦਿਉਰੇ ਦੀ ਟੀਮ, ਦਿਉਰੇ ਦੀ ਟੀਮ ਤੇ ਟੱਕਰ, ਹਮ ਟੱਕਰ ਟੱਕਰ ਸਿਰੇ ਦੀ ਹੈ, ਟੱਕਰ ਸਿਰੇ ਦੀ ਹੈ, ਟੱਕਰ ਸਿਰੇ ਦੀ ਹੈ। ਜੋਰੇ ਸੁਰਖਪੁਰ ਵਾਲੇ ਦਾ ਆਉਣ ਵਾਲੇ ਕਿਸੇ ਵੀ ਕਬੱਡੀ ਕੱਪ ਤੇ ਬਾਈ ਅਮਨ ਹੋਣਾ ਵੱਲੋਂ ਤੇ ਜਤਿੰਦਰ ਜੌਹਲ ਯੂਐਸਏ ਵੱਲੋਂ ਇਕਵੰਜਾ ਹਜ਼ਾਰ ਦਾ ਮਾਨ ਸਨਮਾਨ ਕੀਤਾ ਜਾਵੇਗਾ। ਆਓ ਅਗਲੀ ਕਬੱਡੀ ਫੇਰ ਰਵੀ ਕੈਦਰਮ ਵਾਲਾ ਕਬੱਡੀ ਪਾ ਰਿਹਾ। ਮੇਰੇ ਦਰਸ਼ਕ ਵੀਰੋ, ਓ ਦਰਸ਼ਕ ਵੀਰੋ,
ਲਓ ਕਹਿੰਦੇ ਰਵੀ, ਲਓ ਰਵੀ ਕੈਮਰਨ ਕਬੱਡੀ ਪਾ ਰਿਹਾ। ਇਹ ਰਿੰਕੂ ਸਬਰੇ ਦਾ ਚਹੇਤਾ ਬਣਿਆ। ਉਧਰ ਮੇਰੇ ਬਰਸਾਨਪੁਰੀਆ, ਆਹ ਗੱਲ ਟਿਕਾਣੇ ਲੱਗੀ ਮੇਰੇ ਮਿੱਤਰੋ। ਏ ਅਮਰਤ ਰਵੀ ਕੈਮਰੇ ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ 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 ਬੱਲੇ, ਮੇਲਾ ਕਮਾਲਪੁਰੇ ਦਾ।
ਗੂੰਜ ਉੱਠਿਆ ਬੂਟੇ ਬਾਈ, ਗੂੰਜ ਉੱਠਿਆ, ਗੂੰਜ ਉੱਠਿਆ। ਲਾਈਵ ਸਪੋਰਟਸ ਤੇਰਾਂ ਤੇਰਾਂ ਦੇ ਜ਼ਰੀਏ ਕਲਗੀਧਰ ਸਪੋਰਟਸ ਐਸੋਸੀਏਸ਼ਨ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਮੈਂ ਬਹੁਤ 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 ਧੰਨਵਾਦ ਕਰਦਾ। ਆਹ ਪਈ ਹੋਈ ਕਬੱਡੀ ਇਸ ਸਮੇਂ ਬਾਈ ਇੰਦਰਪਾਲ ਦੇਖੀ ਜਰਾ, ਆਹ ਪੈਂਦੀ ਕਬੱਡੀ, ਆਹ ਲੱਗਦਾ ਜੱਫਾ, ਆਹ ਭਾਈ ਦੀ ਤਾੜੀ, ਆਹ ਭਾਈ ਦੀ ਬਿਸਲ ਦਿਆਲਪੁਰੇ ਵਾਲਿਆ।
ਆਹ ਕਹਿੰਦੇ ਮੁੰਡਾ ਬੱਲੇ ਬੱਲੇ ਕਰਵਾ ਗਿਆ ਉਧਰ ਕਮਲਜੀਤ ਸਿੰਘ ਜੀ ਬਰਾੜ ਸਾਹਿਬ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਵੱਡੇ ਭਾਈ ਸਾਡੇ।
ਆਹ ਦੇ
ਆਹ ਨਿੱਕਾ ਜੱਫਾ ਲਾ ਗਿਆ, ਵੱਡਾ ਰੇਡਾ ਪਾ ਰਿਹਾ, ਰਵੀ ਦਿਉਰੇ ਦੀ ਕਬੱਡੀ ਪੈ ਰਹੀ ਹੈ। ਅਗਲੀ ਰੇਡ ਕਹਿੰਦੇ ਧਮਤਾਨ ਸਾਹਿਬ ਦੀ ਧਰਤੀ ਹੈ ਮੇਰੇ ਮਿੱਤਰੋ। ਉਧਰ ਜੀਵਨ ਸਿੰਘ ਜੀ ਭੁੱਲਰ ਸਾਹਿਬ ਵੱਡੇ ਪਿਆਰ ਪੋਦੇ ਕਰਕੇ ਨੇ, ਮੈਂਬਰ ਬਲਾਕ ਸੰਮਤੀ ਹੈ। ਇੱਕ ਪਾਸੇ ਸ਼ੀਲੂ ਹੈ, ਇੱਕ ਪਾਸੇ ਅਮਨ ਹੈ, ਇੱਕ ਪਾਸੇ ਮਨੀਸ਼ ਹੈ। ਹਰ ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ, ਆਹ ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ, ਆਹ ਗੱਲਾਂ ਵੀ ਉਵੇਂ ਦੀਆਂ ਹੁੰਦੀਆਂ ਜਿੰਨਾਂ ਵਿੱਚ ਕੋਈ ਗੱਲਬਾਤ ਹੁੰਦੀ ਹੈ। ਬੱਲੇ ਉਹ ਸਰੀਰ, ਬੱਲੇ ਉਹ ਸਰੀਰ, ਪਤਾ ਨਹੀਂ ਇਹਦੇ ਹੱਥਾਂ 'ਚ ਕਿਹੜੀ ਸ਼ੈ ਪਾਈ ਹੈ ਜਿਹਨੂੰ ਲੱਗਦਾ ਦੇਵ ਇਹ ਹੁਣ ਸੁਪਨਿਆਂ 'ਚ ਆਉਂਦਾ ਹੈ, ਇਹ ਸੁੱਤੇ ਜਗਾਉਂਦਾ ਹੈ। ਜਿਵੇਂ ਘਾਂਗੇ ਵਾਲਾ ਪਿਛਲੇ ਇਸ ਕਬੱਡੀ ਕੱਪ ਤੇ ਸਿਰਾ ਕਰਾ ਗਿਆ। ਆਪਣੇ ਸਮੇਂ ਦਾ ਹਰੇਕ ਖਿਡਾਰੀ ਇਹ ਧਰਤੀ ਤੇ ਖੇਡਿਆ। ਇਹ ਚੜ੍ਹਦੀ ਵਰੇਸ ਦੇ ਮੱਲਾਂ ਦੀਆਂ ਗੱਲਾਂ ਨੇ ਮੇਰੇ ਮਿੱਤਰੋ। ਜੋ ਵੀ ਕਮਾਲਪੁਰ ਵਿੱਚ ਖੇਡਿਆ ਉਹ ਮਸ਼ਹੂਰ ਹੋਇਆ, ਜੋ ਵੀ ਕਮਾਲਪੁਰੇ ਖੇਡਿਆ। ਵੱਡਾ ਮੇਲਾ, ਬਾਪਰੀਏ ਦੀ ਰੇਡ ਭਾਰੀ ਹੈ, ਗੱਲ ਬੂਟੇ ਖੱਖ ਦੀ ਹੈ। ਆ ਸਾਹਮਣੇ ਕਮਾਲ
ਓਏ ਕਮਾਲ ਹੈ, ਜੋ ਵੀ ਖੇਡਿਆ ਬੂਟਿਆ ਧਰਤੀ ਭਾਗਾਂ ਵਾਲੀ ਹੈ, ਇਹ ਧਰਤੀ ਪਵਿੱਤਰ ਹੈ, ਇਹ ਧਰਤੀ ਬਾਜਾਂ ਵਾਲੇ ਦੀ ਹੈ, ਕਲਗੀਆਂ ਵਾਲੇ ਦੀ ਹੈ। ਆਓ ਦੇਖਿਓ ਇਸ ਸਮੇਂ ਮਨੀਸ਼ ਨੇ ਜੱਫਾ ਲਾ ਦਿੱਤਾ ਹੈ। ਅਗਲੀ ਕਬੱਡੀ ਰਵੀ ਦੇ ਹਿੱਸੇ ਆ ਗਈ ਹੈ। ਬਰਸਾਲਪੁਰ ਦੇ ਦਿਉਰੇ ਦੀਆਂ ਟੀਮਾਂ ਦੇ ਵਿਚਕਾਰ ਦੂਜਾ ਸੈਮੀਫਾਈਨਲ ਖੇਡਿਆ ਜਾ ਰਿਹਾ ਹੈ। ਇਧਰ ਲੱਕੀ ਬਾਈ ਯੂਕੇ ਤੋਂ ਆਇਆ, ਆਹ ਫੱਬਦੀ ਆ ਪੱਗ ਨਾਲ ਲਾਈ ਹੋਈ ਟਾਈ ਮਿੱਤਰੋ, ਹਲਸਾ ਸਾਹਿਬ ਆਏ ਹੋਏ ਆ। ਆਹ ਦੇਖਿਓ ਪਈ ਹੋਈ ਕਬੱਡੀ, ਇਧਰ ਦੇਖਿਓ ਸਰਪੰਚ ਸਾਹਿਬ, ਇਹਨੂੰ ਐਂਗਰੀ ਵਰਲਡ ਕਹਿੰਦੇ ਆ, ਇਹਨੂੰ ਹਰੀਕੇ ਵਾਲਾ ਵਿੱਕੀ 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 ਕਹਿੰਦੇ ਆ। ਦੂਸਰੇ ਪਾਸੇ ਨੰਬਰ ਇਸ ਨੌਜਵਾਨ ਦੇ ਹਿੱਸੇ ਜੁੜ ਗਿਆ। ਚੱਲ ਵੀ ਗੱਭਰੂਆ ਪਾ ਕਬੱਡੀ।
ਉਧਰ ਅਮਰ ਤੋਂ ਜਿਹੜਾ ਅਗਲਾ ਮੈਚ ਹੈ ਪਲੀਜ਼ ਉਹ ਵੀ ਦੱਸ ਦਿਓ ਕਿਹਦਾ ਹੁਣ, ਆਪਾਂ ਨਾਲ ਹੀ ਗਰਾਊਂਡ ਵੇਲਾ ਨਹੀਂ ਹੋਣ ਦੇਣਾ। ਗੋਪੀ ਕਮਾਲਪੁਰਾ ਜੀ, ਦਿਓ ਜਾਣਕਾਰੀ ਵੀ ਅਗਲਾ ਮੈਚ ਕਿਹਦਾ ਜੀ। ਜ਼ਰੂਰ ਮੇਰੀ ਬੇਨਤੀ ਹੈ, ਦੱਸਿਓ ਭਰਾ ਬਣ ਕੇ, ਦੱਸਿਓ ਭਰਾ ਬਣ ਕੇ। ਢੀਲਾ ਜੱਟ ਦੀ ਦਿਉਰੇ ਦੀ ਟੀਮ ਵੀ ਚੋਟੀ ਦੀ ਹੈ। ਮਹਿੰਦਵਾਲ ਫਾਈਨਲ 'ਚ ਮੰਜਾ ਡਾਹੀ ਬੈਠਾ ਦੇਵ, ਮਹਿੰਦਵਾਲੀਏ ਫਾਈਨਲ 'ਚ ਮੰਜਾ ਡਾਹੀ ਬੈਠੇ ਆ। ਆਹ ਟਰੈਕਟਰ ਕਿੱਧਰ ਨੂੰ ਜਾਣਗੇ ਮਨੀਸ਼?
ਆਓ ਸਾਹਮਣੇ ਲਾ ਤਗੜਾ ਜੱਫਾ ਇਧਰਲੇ ਬੰਨੇ ਮਾਪਿਆ।
ਬਿਊਟੀਫੁਲ ਸਿਟੀਆਂ ਦੇ ਵਿੱਚ ਖੇਡ ਕਬੱਡੀ ਦੀ ਗੱਲ ਹੁੰਦੀ ਹੈ ਬੂਟਿਆ। ਰੋਜਰ ਅਰੀਨਾ ਵਰਗੇ ਉਹ ਖੇਡ ਸਟੇਡੀਅਮ ਜਿਹੜੇ ਲੱਖਾਂ ਡਾਲਰਾਂ 'ਚ ਬੁੱਕ ਹੁੰਦੇ ਆ, ਉਹਨਾਂ ਖੇਡ ਮੈਦਾਨਾਂ ਤੇ ਕਬੱਡੀ ਪੁੱਜ ਗਈ ਆ। ਆਹ ਪਈ ਕਬੱਡੀ ਇਸ ਸਮੇਂ ਦੂਜੀ ਰੋਸ਼ਨੀ ਕਲਗੀਧਰ ਖੇਡ ਸਟੇਡੀਅਮ ਇਸ ਸਮੇਂ ਉਨਾਸੀਵਾਂ ਖੇਡ ਮੇਲਾ। ਸ਼ੀਲੂ ਇਸ ਸਮੇਂ ਵਨ ਮੈਨ ਆਰਮੀ ਪੂਰੇ ਖੜ ਕੇ ਹੌਸਲਾ ਕਰਕੇ ਭੂਤਿਆ ਸਾਰ ਸਿੰਘਾਂ ਤੋਂ ਫੜ ਕੇ ਕਿਸੇ ਕਿਸੇ ਨੂੰ ਹੁੰਦਾ ਹੈ ਬਲ ਥੱਲੇ ਡੇਗਣ ਦਾ। ਰਾਜੇ ਖੇਲੇ ਯਾਰ ਪੰਜਾਬੀ ਜਿਗਰਾ।
ਰੱਖਦੇ ਜਿਗਰਾ ਕੌਡੀ ਖੇਡਣ ਦਾ। ਸ਼ੀਲੂ ਇੱਧਰ ਨਹੀਂ ਵੇਖ ਰਿਹਾ ਸੀ ਗੱਲ, ਸ਼ੀਲੂ ਆਹ ਸਕਰੀਨ ਤੇ ਵੇਖਦਾ ਸੀਗਾ ਕਿ ਮੈਂ ਇਹਨੂੰ ਕਿੰਨਾ ਚਿਰ ਹੋਰ ਰੋਕ ਕੇ ਰੱਖਣਾ, ਕਦੋਂ ਸਮਾਂ ਬੀਤਦਾ। ਇਹ ਗੱਲਾਂ ਵੱਖਰੀਆਂ ਨੇ। ਆਹ ਪੂਰੀਆਂ ਸੀਸਰ ਗੱਲਾਂ ਕਹਿੰਦੇ ਸੰਦੀਪ ਸੰਧੂ ਨੰਗਲ ਅੰਬੀਆਂ ਦੀਆਂ ਚੱਲਦੀਆਂ, ਵੱਡੇ ਪੱਧਰ ਤੇ ਵੱਡੀ ਖੇਡ ਕਲੱਬ ਖੇਡਦੀ ਆ। ਅਵਤਾਰ ਸਿੰਘ ਜੀ ਹੰਸਰਾ ਕੈਨੇਡਾ, ਅਮਨਦੀਪ ਸਿੰਘ ਜੀ ਹੰਸਰਾ ਕੈਨੇਡਾ, ਦਵਿੰਦਰ ਸਿੰਘ ਜੀ ਹੰਸਰਾ ਕੈਨੇਡਾ ਤੇ ਜੱਸੂ ਹੰਸਰਾ ਜੀ ਕੈਨੇਡਾ ਤੋਂ, ਉਹਨਾਂ ਦਾ ਵੀ ਧੰਨਵਾਦ ਹੈ। ਜੀਵਨ ਸਿੰਘ ਜੀ ਭੁੱਲਰ ਮੈਂਬਰ ਬਲਾਕ ਸੰਮਤੀ, ਸੁਖਪਾਲ ਸਿੰਘ ਜੀ ਮੈਂਬਰ, ਉਹਨਾਂ ਦਾ ਵੀ ਧੰਨਵਾਦ। ਜਿਹੜਾ ਅਗਲਾ ਮੈਚ ਆ, ਮੇਰੀ ਬੇਨਤੀ ਆ, ਗੋਪੀ ਕਮਾਲਪੁਰਾ ਸਾਹਿਬ ਕਿਹੜੇ ਪਾਸੇ ਨੇ? ਔਰ ਜ਼ਰੂਰ ਜਿਹੜਾ ਆਪਾਂ ਨੂੰ ਦੱਸ ਦਈਏ ਵੀ ਤਾਂ ਕਿ ਪਿੰਡ ਪੱਧਰ ਦਾ ਮੈਚ ਹੈ ਜਾਂ ਵਜਨੀ ਕਬੱਡੀ ਦਾ ਮੈਚ ਫਾਈਨਲ ਹੋਣਾ ਹੈ, ਉਹ ਜ਼ਰੂਰ ਸਾਨੂੰ ਦੱਸਿਓ। ਸਮੇਂ ਦਾ ਮੇਲਾ ਨਿਬੜੇਗਾ। ਠੀਕ ਛੇ ਵੱਜ ਗਏ ਨੇ, ਮੈਨੂੰ ਲੱਗਦਾ ਵੀ ਸੱਤ ਵਜੇ ਤੋਂ ਅੱਜ ਦਾ ਕਬੱਡੀ ਕੱਪ ਦੁਨੀਆ ਨੂੰ ਪਤਾ ਲੱਗ ਜੂਗਾ ਵੀ ਟਰੈਕਟਰ ਕਿੱਧਰ ਨੂੰ ਜਾਣਗੇ।
ਟਰੈਕਟਰ ਕਿੱਧਰ ਨੂੰ ਜਾਣਗੇ? ਉਧਰ ਗਿੱਲ ਇੰਦਰਜੀਤ ਰੂਮੀ ਸਾਡਾ ਭਰਾ ਪੁੱਜਿਆ ਹੋਇਆ। ਉਧਰ ਇੰਦਰਜੀਤ ਰੂਮੀ ਗਿੱਲ ਟਰੱਕ ਟ੍ਰੇਲਰ ਪਰ ਵਾਲੇ ਦਾ ਵੀ ਧੰਨਵਾਦ ਆ। ਆਹ ਜੁੜੀਏ ਫੇਰ ਕਬੱਡੀ ਨਾਲ। ਸਿੰਘਦਾਨ ਹੈ ਸਾਡਾ, ਸਾਡੀ ਕੌਮ ਦਲੇਰਾਂ ਦੀ, ਰੀਸ ਕਰੂਗਾ ਕਿਹੜਾ ਸਾਡੀ? ਬੱਬਰ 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 ਅਮਨ ਅਮਨ ਦਿਓਰੇ ਵਾਲਾ ਉੜਦੀ ਧੂੜ ਪਾਈ ਗਈ ਤਾੜੀ ਲੱਗਦਾ ਜੇ ਹਵਾ ਜੱਟ ਫੇਰ ਕਬੱਡੀ ਦਾ ਸਵਾਦ ਲੁੱਟਿਆ ਚੱਕ ਪਰ
ਅੱਬਰ ਇੱਕ ਮੈਂ ਬੇਨਤੀ ਕਰਦੇ ਹਾਂ ਸਾਰੇ ਖੇਡ ਪ੍ਰੇਮੀਆਂ ਨੂੰ, ਇਸ ਤੋਂ ਬਾਅਦ ਕੋਈ ਨਿੱਕਾ ਮੈਚ ਨਹੀਂ, ਸਿੱਧਾ ਫਾਈਨਲ ਹੋਊਗਾ। ਉਹ ਠੀਕ ਪੰਦਰਾਂ ਮਿੰਟ ਦੇ ਬਾਅਦ ਫਾਈਨਲ ਹੋਊਗਾ ਜੀ, ਨੋਟ ਕਰ ਲਿਓ। ਇਹਦੇ ਵਿੱਚੋਂ ਦਿਉਰਾ ਜੇਤੂ ਰਹੀ ਹੈ, ਦਿਉਰੇ ਤੇ ਮਹਿੰਦਵਾਲ ਦਾ ਫਾਈਨਲ ਖੇਡਿਆ ਜਾਊਗਾ ਔਰ ਠੀਕ ਪੰਦਰਾਂ ਮਿੰਟ ਦੇ ਬਾਅਦ,
ਮਿਲਖਾ ਬੱਧਨੀ ਵਾਲਾ ਸਾਡਾ ਭਰਾ।
ਠੀਕ ਪੰਦਰਾਂ ਮਿੰਟ ਦੇ ਬਾਅਦ। ਅੱਜ ਇਕੱਤੀ ਤਰੀਕ ਆ ਕਮਾ।